ਮਨਦੀਪ ਸਿੰਘ ਹੈਗਾ ਜੀ ਮੈਂ।
ਹਾਂਜੀ, ਇਹ ਕੀ ਘਟਨਾ ਵਾਪਰੀ ਹੈ?
ਤੇ ਘਟਨਾ ਜੀ, ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਗਏ ਸੀ ਜੀ, ਤੇ ਇਹ ਕਦੋਂ ਆਪਣਾ ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ ਤਿੰਨ ਸੌ ਫੁੱਟ ਡੂੰਘੀ ਖਾਈ ਸੀ, ਕਿਤੇ ਵਿੱਚ ਜਾ ਡਿੱਗੇ ਜੀ।
ਕੀ ਮੁੰਡੇ ਦਾ ਕੀ ਨਾਂ ਹੈ?
ਇਹਨਾਂ ਦਾ ਗੁਰਪ੍ਰੀਤ ਸਿੰਘ ਜੀ, ਅਠਾਰਾਂ ਉੱਨੀ ਸਾਲ ਜੀ।
ਕਿੰਨੀ ਉਮਰ ਹੈ ਇਹਦੀ? ਠੀਕ ਹੈ। ਇਹ ਪਿਤਾ ਕੀ ਕੰਮ ਕਰਦੇ ਨੇ?
ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ।
ਹੂੰ। ਸਟੱਡੀ ਕਰ ਰਿਹਾ ਸੀ। ਕਿੰਨੇ ਭੈਣਾਂ ਦਾ ਭਰਾ ਸੀ ਇਹ?
ਇਹ ਇੱਕ ਭੈਣ ਤੇ ਇੱਕ ਇਹਨਾਂ ਇਹ ਆਪ ਹੀ ਆ ਜੀ, ਦੋ ਹੀ ਬੱਚੇ ਆ ਜੀ ਉਹਨਾਂ ਦੇ। ਹਾਂਜੀ।
ਇੱਥੇ ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਾ ਘਟਨਾ ਬਾਰੇ?
ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ, ਉਹਨਾਂ ਦੀ ਕਾਲ ਆਈ ਜੀ, ਇੱਦਾਂ ਇੱਦਾਂ ਮਿਸ ਹੈਪਨਿੰਗ ਹੋ ਗਈ ਆ ਜੀ।
ਤੇ ਕਿੰਨੀ ਡੂੰਘੀ ਖਾਈ ਸੀ ਜਿੱਥੋਂ ਕੱਢਿਆ ਗਿਆ ਬਾਅਦ 'ਚ?
ਇਹ ਤਿੰਨ ਸੌ ਫੁੱਟ ਜੀ।
ਦੇਖੋ, ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਮੌਕੇ 'ਤੇ ਡੈਥ ਹੋ ਗਈ ਜੀ।
ਹਾਂਜੀ, ਮੇਰਾ ਨਾਮ Rajbir Kaur Grewal, teacher Khalsa College International Public School. ਜੋ ਅੱਜ ਭਾਣਾ ਵਾਪਰਿਆ, ਇਹ ਬਹੁਤ ਹੀ ਦੁਖਦਾਈ ਆ, ਅਕਹਿ ਤੇ ਅਸਹਿ ਆ। ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ, ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ, ਕਮਰਸ ਦਾ, ਬਹੁਤ ਹੀ ਆਗਿਆਕਾਰੀ ਬੱਚਾ। ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ। ਅਰਦਾਸ ਇੰਨੀ ਸੋਹਣੀ ਕਰਦਾ, ਕੀਰਤਨ ਇੰਨਾ ਸੋਹਣਾ ਕਰਦਾ, ਤਬਲਾ ਇੰਨਾ ਵਧੀਆ ਪਲੇ ਕਰਦਾ ਸੀ। ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ। ਮੇਰੇ ਕੋਲ ਸ਼ਬਦ ਨਹੀਂ ਆ। ਮੈਡਮ ਕੁਲਜੀਤ ਨੇ, ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ।
ਪਰਿਵਾਰ 'ਚ ਕੌਣ ਕੌਣ ਸੀ, ਕਿੰਨੇ ਜੀ ਪਰਿਵਾਰ 'ਚ?
ਪਰਿਵਾਰ 'ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ, ਦਾਦੀ ਮਾਂ, ਉਹਦੀ ਛੋਟੀ ਭੈਣ ਏ, ਮਦਰ ਏ।
ਕਿੰਨੀ ਉਮਰ ਸੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਅਠਾਰਾਂ ਸਾਲ ਉਮਰ ਸੀ। ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ, ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ, ਤੁਸੀਂ ਵੀ ਜਾਣਦੇ ਹੋ। ਇੰਨਾ ਆਗਿਆਕਾਰੀ ਬੱਚਾ, ਜੋ ਪਤਾ ਲੱਗਾ ਕਿ ਹੇਮਕੁੰਟ ਸਾਹਿਬ ਹੀ ਗਿਆ, ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ, ਉਹ ਨਹੀਂ ਸੀ ਮਜ਼ਬੂਤ ਤੇ ਸਾਢੇ ਤਿੰਨ ਸੌ ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ। ਬਹੁਤ ਹੀ ਦੁਖਦਾਈ ਆ। ਇਸ ਦੁੱਖ ਦੇ ਭਾਣੇ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ, ਸ਼ਰੀਕ ਹੋ ਕੇ ਦੁੱਖ ਹੀ ਵੰਡਾ ਸਕਦੇ। ਕਹਿੰਦੇ ਸੁੱਖ ਵੇਲੇ ਨਾ ਹਾਜ਼ਰ ਹੋਵੋ, ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ। ਉਸ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਮਾਤਮਾ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ, ਦੋ ਮਿੰਟ ਦਾ ਮੌਨ, ਤੇ ਅਸੀਂ ਸਾਰਾ ਸਟਾਫ, ਮੈਡਮ ਮਨਦੀਪ ਮਿਊਜ਼ਿਕ ਆਏ ਨੇ, ਆਂਚਲ ਆਏ ਨੇ, ਉਹਨਾਂ ਦੇ ਕਲਾਸ ਇੰਚਾਰਜ ਨੇ ਮੈਡਮ ਸ਼ਰੂਤੀ ਸਰੀਨ, ਮੈਡਮ ਕੁਲਜੀਤ ਕੌਰ, ਸਾਰਾ ਸਟਾਫ ਇੱਥੇ ਹਾਜ਼ਰ ਹੈ।
ਹਾਂਜੀ, ਹੈਲੋ, ਆ ਗਿਆ ਭਾਈ, ਆ ਗਿਆ ਤੁਹਾਡੇ ਕੋਲ।